Welcome or welcome back to my channel. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਤੁਹਾਨੂੰ ਕਿਹਾ ਸੀਗਾ ਮੈਂ WH family ਬਾਰੇ ਤੁਹਾਨੂੰ ਸਮਝਾਵਾਂਗੀ, ਹੈ ਨਾ? ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੈਜ਼ੈਂਟ ਕੰਟੀਨਿਊਅਸ ਦੇ ਬਾਰੇ ਦੱਸਿਆ ਸੀਗਾ, ਤੁਸੀਂ ਆਪਣਾ ਇੱਕ ਵਾਰ ਰਿਵਾਈਜ਼ ਕਰ ਲਿਓ ਉਸ ਚੀਜ਼ ਨੂੰ। ਤੇ ਮੈਂ WH family ਬਾਰੇ ਗੱਲ ਕੀਤੀ ਸੀਗੀ ਤੁਹਾਨੂੰ ਦੱਸਣਾ। ਆ ਦੇਖੋ, ਜਿਵੇਂ ਵਟ ਹੁੰਦਾ, ਵਟ ਨੂੰ ਆਪਾਂ ਕਹਿੰਦੇ ਹਾਂ ਕੀ, ਹੈ ਨਾ, ਪੰਜਾਬੀ ਦੇ ਵਿੱਚ। ਵਾਈ ਕਿਉਂ, ਵੇਅਰ ਕਿੱਥੇ, ਵੈਨ ਕਦੋਂ, ਹੂਜ਼ ਕਿਸ ਦਾ, ਹੂ ਕੌਣ, ਹੂਮ ਕਿਸ ਨੂੰ, ਵਿਚ ਕਿਹੜਾ, ਹਾਊ ਕਿਵੇਂ, how much ਤੇ how ਮੈਨੀ ਕਿੰਨਾ, ਕਿੰਨੇ। ਇਹਦੇ ਵਿੱਚ ਕੀ ਫਰਕ ਹੈ? ਦੇਖੋ, ਜਿਹੜਾ how much ਹੈ ਨਾ, ਇਹ ਕਿਲੋਆਂ ਦੇ ਵਿੱਚ ਮਿਣਦੇ ਹਾਂ ਆਪਾਂ, ਠੀਕ ਹੈ, ਮਾਪਦੇ ਹਾਂ ਮਤਲਬ ਇਸ ਨੂੰ, ਇਹ ਗਿਣਿਆ ਨਹੀਂ ਜਾਂਦਾ। ਹੁਣ ਜਿਵੇਂ ਸ਼ੂਗਰ ਹੋ ਗਈ, ਹੈ ਨਾ, ਮਿਲਕ ਹੋ ਗਿਆ, ਇਹ ਆਪਾਂ ਕਿਲੋ ਲੈ ਕੇ ਆਉਂਦੇ ਹਾਂ, ਲੀਟਰ ਦੇ ਵਿੱਚ ਲੈ ਕੇ ਆਉਂਦੇ ਹਾਂ, ਹੈ ਨਾ? ਇਸ ਕਰਕੇ ਇਹਨੂੰ ਆਪਾਂ ਕਹਿੰਦੇ ਹਾਂ how much, ਇਸ ਚੀਜ਼ ਦੇ ਲਈ ਯੂਜ਼ ਹੁੰਦਾ। ਅਤੇ how ਮੈਨੀ ਕੀ ਕਹਿੰਦੇ ਆ? ਮਤਲਬ ਕਿ ਜਿਵੇਂ ਪੈਨਸਿਲਸ ਹੋ ਗਈਆਂ, ਪੈਨ ਹੋ ਗਏ, ਆਪਾਂ ਇਹਨਾਂ ਨੂੰ ਕਾਊਂਟ ਕਰ ਸਕਦੇ ਹਾਂ, ਉੱਥੇ ਲਗਾਉਂਦੇ ਹਾਂ ਆਪਾਂ how ਮੈਨੀ, ਠੀਕ ਹੈ? ਬਸ ਫਰਕ ਇੰਨਾ ਕੁ ਹੈ। ਬਸ ਤੁਸੀਂ ਇਹਨੂੰ ਧਿਆਨ ਨਾਲ ਕਰਿਓ, ਫਿਰ ਆਪਾਂ ਅਗਲੀ ਵੀਡੀਓ ਦੇ ਨਾਲ ਆਵਾਂਗੇ, ਠੀਕ ਹੈ? ਫਿਰ ਮੈਂ ਤੁਹਾਨੂੰ ਇਹਦੀ Examples ਕਰਾਵਾਂਗੀ ਪ੍ਰੈਜ਼ੈਂਟ ਕੰਟੀਨਿਊਅਸ ਦੀ, ਤਾਂ ਤੁਸੀਂ ਇਹਨੂੰ ਯਾਦ ਕਰ ਸਕਦੇ ਹੋ। ਮੈਂ ਸਾਰੀ ਵੀਡੀਓਜ਼ ਦੇ ਵਿੱਚ ਬਹੁਤ ਹੀ ਜ਼ਿਆਦਾ ਸਿੰਪਲ ਤਰੀਕੇ ਦੇ ਨਾਲ ਤੁਹਾਨੂੰ ਗ੍ਰਾਮਰ ਸਟਾਰਟ ਕਰਵਾਈ ਹੋਈ ਆ। ਹਾਲੇ ਤਾਂ ਟੈਂਸਿਸ ਦੀ ਕਰਵਾ ਰਹੀ ਹਾਂ, ਠੀਕ ਹੈ? ਹੌਲੀ ਹੌਲੀ ਕਰਵਾਵਾਂਗੀ, ਜ਼ਿਆਦਾ ਕਾਹਲੀ ਨਹੀਂ ਮੈਂ ਕਰਦੀ, ਬਟ ਇਹ ਹੈ ਕਿ ਤੁਹਾਨੂੰ ਚੰਗੇ ਤਰੀਕੇ ਨਾਲ ਸਮਝ ਆ ਜਾਏ, ਇਸ ਤੋਂ ਉੱਪਰ ਹੋਰ ਕੁਝ ਵੀ ਨਹੀਂ ਚਾਹੀਦਾ ਹੁੰਦਾ, ਠੀਕ ਹੈ? ਅਤੇ ਨਾਲੇ ਥੋੜ੍ਹੀ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਕੀ ਤੁਹਾਨੂੰ ਚਾਹੀਦਾ, ਕੀ ਡਿਮਾਂਡ ਹੈ, ਕਿਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਪਸੰਦ ਆ, ਹੈ ਨਾ? ਅਤੇ ਮਤਲਬ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਬਸ ਇਹਦੇ ਨਾਲ ਇਹ ਹੈ ਕਿ ਸਪੋਰਟ ਹੋ ਜਾਂਦੀ ਹੈ ਥੋੜ੍ਹੀ ਜਿਹੀ, ਠੀਕ ਹੈ? ਐਂ ਲੱਗਦਾ ਕਿ ਹਾਂ, ਮਤਲਬ ਸਾਡੀ ਵੀਡੀਓ ਬਣਾਈ ਕੋਈ ਵੇਸਟ ਨਹੀਂ ਜਾ ਰਹੀ ਹੈਗੀ, ਵਧੀਆ ਲੱਗਦੀ ਹੈ ਸਭ ਨੂੰ, ਠੀਕ ਹੈ? ਤਾਂ ਠੀਕ ਹੈ ਜੀ, ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਠੀਕ ਹੈ।